ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। Welcome ਕਰਦੇ ਹਾਂ ਸਾਰਿਆਂ ਦਾ ਆਪਣੇ ਚੈਨਲ ਪੰਜਾਬੀ ਤੇ ਅੱਜ ਆਪਾਂ ਕੀ ਵੇਖਣ ਵਾਲੇ ਆ?
ਫੈਮਿਲੀ ਰਿਐਕਸ਼ਨ ਤੇ।
ਕਾਮੇਡੀ ਵੀਡੀਓ ਹੈ ਕੋਈ ਫੁੱਲ
ਕੈਂਡੀ ਸਟੂਡੀਓ ਵਾਲੇ।
ਕੈਂਡੀ ਸਟੂਡੀਓ ਦੇ ਕੈਂਡੀ ਭਾਜੀ ਦੀ ਇਹ ਵੀ ਫਨੀ ਵੀਡੀਓ ਆਪਾਂ ਪਹਿਲੇ ਵੀ ਦੇਖੀ ਹੈ ਇਹਨਾਂ ਦੀ।
ਇਹ ਫਨੀ ਵੀਡੀਓ ਬਣਾਉਂਦੇ ਨੇ।
ਮੈਂ ਯਾਰ ਕੋਮ ਕੈਂਡੀ ਭਾਈ ਦਾ ਤੇ ਮੈਂ ਸਟਾਰ ਆ ਯਾਰ।
ਅੱਛਾ।
ਵਿਆਹ ਹੋ ਰਿਹਾ ਸੀ, ਉਹ ਕਿਰਪਾਨ ਦੀ ਰਸਮ ਕਰੀ ਤੇ ਉੱਥੋਂ ਗੁੱਡਾ ਆਇਆ
ਉਹ ਮੈਂ ਗੁੱਡੀ ਲੁੱਟੇ ਚੱਲਾ ਵਾ।
ਗੁੱਡਾ ਲੁੱਟਣ ਚਲਾ ਗਿਆ ਸੀ।
ਰੀਅਲ ਬੜੀ ਵਾਇਰਲ ਹੋਈ ਸੀ।
ਔਰ ਇਹਨਾਂ ਦਾ ਟਿਕਟੋਕ ਤੇ ਇੱਕ ਚੈਨਲ ਵੀ ਆ।
ਅੱਛਾ।
ਹਾਂ, ਮੈਂ ਪਹਿਲੇ ਵੀਡੀਓ ਨਹੀਂ ਦੇਖਦਾ ਸੀ। ਮੈਂ ਕਹਿੰਦਾ ਯਾਰ ਇੱਕ ਬੰਦਾ ਵਾ ਉਹ ਕਿਵੇਂ ਸੀ, ਪਿਛਲੀਆਂ ਸਰਦੀਆਂ ਸੀ ਨਾ, ਤੇ ਧੁੱਪ ਧੁੰਦ 'ਚ ਖਲੋਤਾ ਤੇ ਰੋਣ ਲੱਗ ਗਿਆ।
ਮੈਂ ਵੀ ਟਿਕਟੋਕ ਤੇ ਵੇਖਿਆ ਸੀ ਇਹਨਾਂ ਨੂੰ। ਅੱਛਾ।
ਅੰਮੀ ਨੂੰ ਅੰਮੀ ਨੇ ਪੁੱਛਿਆ ਕੀ ਹੋਇਆ, ਕਹਿੰਦਾ ਮੰਮੀ ਕੋਈ ਚੰਡਾ ਮਾਰ ਕੇ ਚਲਾ ਗਿਆ।
ਉਹ ਧੁੰਦ
ਤੇ ਬਾਅਦ ਚ ਫਿਰ ਮੈਂ ਵੇਖਿਆ ਤੇ ਉਹ ਆਪਣਾ ਚੈਨਲ ਭਾਈ ਛਾਇਆ ਹੋਇਆ ਵਾ।
ਹਾਂਜੀ, ਵਾਹ। ਕੈਂਡੀ ਭਾਜੀ ਨੇ।
ਹਾਂਜੀ, ਕੈਂਡੀ ਭਾਜੀ।
ਤੇ ਉਹ ਪਹਿਲੇ ਦੇਖਦੇ ਵੀਡੀਓ, ਫਿਰ ਕਰਦੇ ਹਾਂ ਗੱਲਬਾਤ।
ਕੀ ਜਾਣਿਆ ਦੱਸ।
ਯਾਰ ਸਫਾਈ ਨਹੀਂ ਕਰਾਉਣੀ ਆਪਾਂ।
ਉਹ ਯਾਰ ਮੈਂ ਕਿਹੜੀ ਉੱਥੇ ਝੜੀ ਮਾਰਤੀ ਆ ਵਿੱਚ?
ਝੜੀ ਮਾਰਤੀ ਤੂੰ ਆ ਬਾਪੂ, ਪੈਸੇ ਦੇ।
ਪੈਸੇ ਕਾਹਦੇ? ਮੇਰਾ ਤਾਂ ਜੇ ਨਾਲਾ ਨਹੀਂ ਖੁੱਲਾ ਖੋਲੀ।
ਖੋਲ ਨਾਲਾ, ਖੋਲ ਬਾਪੂ ਦਾ ਯਾਰ।
ਤੇ ਬਾਹਰ ਨਿਕਲ ਕੇ ਬੈਠੇ।
ਯਾਰ ਮੁਲਾਜ਼ਮ ਨੂੰ ਖੋਲ ਨਾਲਾ। ਮੇਰੀ ਗੱਲ ਸੁਣ ਲਾ, ਮੈਂ ਦਸ ਰੁਪਏ ਦੇ ਕੇ ਤੇ ਫਿਰ ਮੈਂ ਭੇਜਣਾ ਸੀ ਬੈਗ ਮਾਰਨਾ। ਮੈਂ ਮਾਲਕਾਂ ਨੂੰ ਹਿਸਾਬ ਨੂੰ ਦੇਣੇ ਸ਼ਾਮਾਂ ਨੂੰ।
ਉਹ ਯਾਰ ਸਾਹਿਬ ਇਹ ਮੈਕਡੀ ਹੈ ਦੱਸ।
ਯਾਰ ਮੈਕਡੀ ਕੀ ਹੋਇਆ? ਰੇਟ ਕੱਢ ਲਿਆ ਨਾਲ ਇਹਦਾ ਕਿੰਨਾ?
ਇਹ ਭਾਜੀ ਤੁਹਾਡਾ ਪਹਿਲਾਂ ਭਰੀ ਉਹ ਯਾਰ ਉਹ ਜਾ ਇਹ ਪਹਿਲਾਂ ਭਰੀ ਗੱਡੀ ਦਾ ਕੰਡਾ ਹੋਣਾ ਵਾ ਤੁਹਾਡਾ, ਫਿਰ ਖਾਲੀ ਦਾ ਵੀ ਹੋਣਾ ਆਣ ਕੇ।
ਵਜ਼ਨ ਚੈੱਕ ਕਰਾ ਦੇ। ਫਿਰ ਖਾਲੀ ਦਾ ਹੋਣਾ।
ਅੱਛਾ, ਕੀ ਕਿੰਨੇ ਕਿੰਨਾ ਮਾਲ ਸੁੱਟਿਆ ਬਾਹਰ?
ਯਾਰ ਮੇਰੀ ਗੱਲ ਸੁਣ ਮੇਰਾ ਭਰਾ, ਟਿਸ਼ੂ ਜਿਹੜੇ ਆ ਨਾ ਉਹ ਦੂਜੇ ਉਹ ਦੂਜੇ ਹਾਰਡ ਨਾ ਭੇਜੀ, ਪੋਲੇ ਭੇਜੀ। ਮੈਂ ਵਰਤ ਕੇ ਵੇਖੇ, ਕੰਮ ਤੈਨੂੰ ਪਤਾ ਖਰਾਬ ਹੁੰਦਾ ਆ। ਕਿੱਧਰ ਕਿੱਧਰ ਚੱਲਾ ਤੂੰ?
ਚੱਲਾਂ ਬਾਬ।
ਯਾਰ ਪੇਮੈਂਟ ਦੇ ਕੇ ਜਾ ਯਾਰ।
ਯਾਰ ਤੂੰ ਕੀ ਆਪਣਾ ਟੋਲ ਪਲਾਜ਼ਾ ਲਾਇਆ ਵਾ?
ਯਾਰ ਟੋਲ ਕਾਹਦਾ? ਰੋਟੀ ਨਹੀਂ ਖਾਣੀ ਆ ਪਰ ਟੋਲ ਕਾਹਦਾ?
ਉਹ ਰੋਟੀ ਤੁਸੀਂ ਇੱਥੋਂ ਖਾਣੀ ਆ ਦੱਸ।
ਹੈ ਦਸ ਰੁਪਏ ਕੱਢ ਛੇਤੀ।
ਦਸ ਰੁਪਏ ਕੱਢ।
ਉਹ ਗੱਲਾਂ।
ਉਹ ਤਰੱਕੀ ਦੇਸ਼ ਨੇ ਸਵਾਹ ਕਰਨੀ, ਤੁਸੀਂ ਟੈਕਸ ਇੱਥੋਂ ਹੀ ਸਟਾਰਟ ਕਰਤਾ ਵਾ ਤੇ ਉਹ ਗੱਲਾਂ। ਕੋਈ ਮੇਰੇ ਕੋਲ ਪੈਸੇ ਨਹੀਂ ਪਾ ਹੈਗੇ।
ਯਾਰ ਕਿਉਂ ਨਹੀਂ?
ਤੂੰ ਇਹਦੇ ਇਹਦੇ ਕੋਲ ਲੈ।
ਯਾਰ ਭਾਜੀ।
ਉਹਦੇ ਕੋਲ ਕਿਉਂ ਨਹੀਂ ਲਏ?
ਯਾਰ ਨਹੀਂ ਦਿੰਦੇ ਕਈ। ਕੀਤਾ ਕੀ ਤੁਸੀਂ ਭਾਜੀ?
ਕੀਤਾ ਯਾਰ ਪਿਸ਼ਾਬ ਕੀਤਾ ਥੋੜਾ ਜਿਹਾ ਤੇ ਸੁਸੂ।
ਅੱਛਾ।
ਕੀ ਸੇਵਾ ਵਾ?
ਦਸ ਰੁਪਏ ਦੋ ਫਿਰ।
ਦਸ ਰੁਪਏ?
ਹਾਂ।
ਪਿਸ਼ਾਬ ਦੇ?
ਆਹੋ।
ਉਹ ਯਾਰ ਪਟਾਕੇ ਦੇ ਤੇ ਭਾਜੀ ਚਲੋ ਬਣਦੇ ਆ।
ਹਾਂ।
ਪਿਸ਼ਾਬ ਦੇ ਕੋਈ ਰੱਬ ਨੂੰ ਜਾਨ ਦੇਣੀ ਆ ਨਾ, ਏਦਾਂ ਦੀ ਕਮਾਈ ਕੀ ਕੀ ਕਰਦੇ ਜੇ ਤੁਸੀਂ?
ਯਾਰ ਭਾਜੀ ਇਦਾਂ ਹੀ ਹੁੰਦਾ ਕਾਦੀ।
ਪਟਾਕਾ ਕਿੰਨੇ ਚ ਵਾ? ਪਟਾਕੇ ਕਿੰਨੇ ਚ ਵਾ?
ਉਹ ਪਟਾਕਾ ਪੰਦਰਾਂ ਰੁਪਈਆਂ ਚ।
ਤੇ ਯਾਰ ਬਾਰਾਂ ਦਾ ਮੇਰੇ ਕੋਲ ਉੱਥੇ ਡਾਇਪਰ ਨਹੀਂ ਲਿਆ ਜਾਂਦਾ ਫਿਰ।
ਯਾਰ, ਡਾਈ- ਤੂੰ ਕਿੱਧਰ ਨਿਕਲ ਲੱਗਾ?
ਉਹ ਭਰਾ, ਮੇਰੀ ਬੀੜੀ ਘਰ ਰਹਿ ਗਈ ਆ। ਬੀੜੀ ਤੋਂ ਬਿਨਾ ਮੇਰੇ ਕੋਲ ਫਰੈਸ਼ ਨਹੀਂ ਹੋਇਆ ਜਾਂਦਾ।
ਜਾਣ ਦੋ ਭਾਜੀ, ਦੁੱਖ ਬੜੇ ਆ।
ਯਾਰ ਕੀ ਯਾਰ ਚੰਦਰਾ ਬੰਦਾ ਇਹ ਹੈ।
ਬੀੜੀ।
ਤੁਸੀਂ ਮੈਨੂੰ ਦੱਸੋ ਮੈਂ ਉੱਤੇ ਪੁੱਕੇ ਪੈਣਾ।
ਯਾਰ ਉੱਕੇ ਪੁੱਕੇ ਦਸ ਰੁਪਏ ਦੇ ਮੇਰਾ ਭਰਾ, ਬਹਿਸ ਨਾ ਮੇਰੇ ਨਾਲ ਵਾਧੂ ਕਰ।
ਬੀੜੀ, ਬੀੜੀ ਕਿਹਾ।
ਮੈਂ ਤਾਂ ਇੰਨਾ ਕਿਸੇ ਨਾਲ ਬਹਿਸਦਾ ਹੀ ਨਹੀਂ ਯਾਰ।
ਰਸੀਦ ਦਓਗੇ ਨਾਲ?
ਯਾਰ ਰਸੀਦ ਮੈਂ ਕਾਹਦੀ ਦੇਣੀ ਤੈਨੂੰ?
ਯਾਰ ਤੂੰ ਫਿਰ ਉੱਥੇ ਗਰਾਈ ਕਰਨ ਆ ਵਾ ਡੱਬਾ ਜਿਹਾ ਲੈ ਕੇ ਤੇ ਤੂੰ ਫਿਰ ਉਹ ਗੱਲਾਂ, ਫਿਰ ਰਸੀਦ ਤੇ ਦੇ।
ਮੇਰੀ ਗੱਲ ਸੁਣ ਲਾ, ਮੈਂ ਦਸ ਰੁਪਏ ਦੇ ਕੇ ਤੇ ਫਿਰ ਮੈਂ ਭੇਜਣਾ ਸੀ ਬੈਗ ਮਾਰਨਾ। ਮੈਂ ਮਾਲਕਾਂ ਨੂੰ ਹਿਸਾਬ ਨਹੀਂ ਦੇਣਾ ਸ਼ਾਮਾਂ ਨੂੰ।
ਯਾਰ ਸਾਹਿਬ ਇਹ ਮੈਕਡੀ ਆ, ਦੱਸ।
ਯਾਰ ਮੈਕਡੀ ਕੀ ਹੋਇਆ ਭਲਾ ਹੈ?
ਕਿੰਨੇ ਕੁ ਗਾਹਕ ਆਉਂਦੇ ਇੱਥੇ?
ਆ ਜਾਂਦਾ ਪੰਜ ਸੱਤ ਸੌ ਗਾਹਕ ਆ ਜਾਂਦਾ।
ਯਾਰ ਇਹ ਤੇ ਸੱਤ ਅੱਠ ਹਜ਼ਾਰ ਦਿਹਾੜੀ ਪੈ ਜਾਂਦੀ ਹੈ।
ਆ ਪੈ ਜਾਂਦੀ ਹੈ।
ਇੱਕ ਬ੍ਰਾਂਚ ਖੋਲ ਦੋ ਹਾਂ ਮੈਨੂੰ।
ਆ ਲਿਆ ਬਾਪੂ ਪੈਸੇ ਦੇ।
ਪੈਸੇ ਕਾਹਦੇ? ਮੇਰਾ ਤਾਂ ਜੇ ਨਾਲਾ ਨਹੀਂ ਖੁੱਲਿਆ।
ਖੋਲ ਨਾਲਾ, ਖੋਲ ਬਾਪੂ ਦਾ ਯਾਰ।
ਯਾਰ ਮੁਲਾਜ਼ਮ ਇੱਥੇ ਤੂੰ ਆ ਕਿ ਮੈਂ ਵਾਂ, ਦੱਸ?
ਯਾਰ ਮੁਲਾਜ਼ਮ ਤੂੰ ਖੋਲ ਨਾਲਾ।
ਇਹ ਕਾਕਾ ਕੀ ਰੇਟ ਚੱਲਣ ਡਿਆ?
ਬਾਪੂ ਪੰਦਰਾਂ ਦਸ ਰੁਪਏ ਪਿਸ਼ਾਬ ਦੇ, ਪੰਦਰਾਂ ਪਟਾਕੇ ਦੇ।
ਮੈਨੂੰ
ਪੰਦਰਾਂ ਪਟਾਕੇ ਦੇ।
ਫਿਰ ਤੂੰ ਠੇਕਾ ਕਰ ਲੈ ਯਾਰ ਇਹਨਾਂ ਦਾ।
ਯਾਰ ਠੇਕਾ ਠੁਕਾ ਜਾ ਜਾ।
ਛੇਤੀ ਹੋ।
ਤੇ ਬਾਕੀ
ਪੰਦਰਾਂ ਰੁਪਏ ਪਟਾਕੇ ਦੇ।
ਧਿਆਨ ਰੱਖੀ।
ਯਾਰ ਤੇ ਪੰਦਰਾਂ ਰੁਪਏ ਪਟਾਕੇ।
ਜੇ ਫੋਨ ਫਾਨ ਹੈਗਾ ਤੇ ਫੜਾ ਦੇ, ਐਵੇਂ ਵਿੱਚ ਸੁੱਟ ਬੈਠੇਗਾ।
ਆਹ,
ਮੁੱਗ ਚੋਂ ਨਿਕਲਦਾ ਬੜਾ। ਤੁਹਾਨੂੰ ਫੋਨ ਬੜੇ ਲੱਭਦੇ ਹੋਣੇ ਆ।
ਉਹ ਨਹੀਂ ਉਹ ਭਰਾ ਪਾਣੀ ਇਹ ਰੱਖ ਦੇ ਫੋਨ।
ਤੇ ਆ ਬਾਥਰੂਮ ਉਹਨਾਂ 'ਚ ਫਰਨੈਲ ਨਹੀਂ ਤੁਹਾਡੇ ਕੋਲ ਰੱਖੀ ਜਾਂਦੀ ਬਾਥਰੂਮਾਂ 'ਚ? ਤੇ ਢੇਰ ਕੂਲੀਪਾਂ ਦਾ ਲੱਗਾ ਵਾ ਹੈਂ।
ਉਹ ਯਾਰ ਸੁੱਟ ਜਾਂਦੇ ਆ ਲੋਕੀ ਭਾ।
ਤੇ ਛੁੱਟ ਜਾਂਦੇ ਤੇ ਤੁਸੀਂ ਪੈਸੇ ਕਾਹਦੇ ਲੈਂਦੇ ਜੇ ਯਾਰ? ਥੋੜਾ ਘੁੱਟ ਕੇ ਪਿਸ਼ਾਬ ਕੀਤਾ ਵਾ ਤੇ ਤੂੰ ਮੇਰੇ ਕੋਲ ਦਸ ਰੁਪਏ ਮੰਗੀ ਜਾਂਦਿਆ, ਦੱਸ।
ਯਾਰ ਸਫਾਈ ਨਹੀਂ ਕਰਾਉਣੀ ਆਪਾਂ?
ਉਹ ਯਾਰ ਮੈਂ ਕਿਹੜੀ ਉੱਥੇ ਝੜੀ ਮਾਰਤੀ ਆ ਵਿੱਚ?
ਝੜੀ ਮਾਰਤੀ ਤੂੰ ਉੱਥੇ ਬਾਹਰ ਨਾ ਬੰਦਿਆਂ ਨੂੰ ਮੈਂ ਪੈਸੇ ਸੈਂਡ ਕਰਾਏਂਗਾ ਤੇ ਮੈਂ ਜਾ। ਉਹ ਵੀ ਰੁਕ ਜਾ ਹੁਣ ਇੱਥੇ ਹੀ।
ਅਰੇ ਬੀੜੀ ਲੈ ਕੇ ਆ ਗਿਆ ਮੈਂ ਕਿਹਾ ਬੀੜੀ ਲੈ ਕੇ ਆ।
ਭਰਾ ਮੇਰਾ ਪ੍ਰੈਸ਼ਰ ਬਣ ਗਿਆ ਹੁਣ ਤੇ ਮੈਂ ਬੀੜੀ ਲਾ ਲਈ ਆ।
ਕੰਪਰੈਸ਼ਰ ਬਣ ਜਾ
ਯਾਰ ਮੈਂ ਕੀ ਕਰਾਂ ਲਾਲੀ ਦੇ ਉਹਦੇ ਬੰਦੇ ਕਿੱਥੇ ਬੰਦੇ ਨੇ ਬਹਿਣਾ?
ਉਹ ਭਰਾ ਮੈਨੂੰ ਕਿਤੇ ਕਰਾਓ।
ਨਹੀਂ ਯਾਰ ਤੈਨੂੰ ਮੈਂ ਆਪਣੇ ਮੋਢੇ ਤੇ ਕਰਾਵਾਂ, ਦੱਸ ਯਾਰ? ਤੂੰ ਉਹ ਗੱਲ ਤੇ ਰੇਟ ਨਹੀਂ ਮੰਨਿਆ, ਤੂੰ ਬੀੜੀ ਬਾਲ ਕੇ ਆ। ਇਹਨੂੰ ਯਾਰ ਕਲਾ ਇੱਥੋਂ।
ਇਹਨੂੰ ਕਹ ਬੀੜੀ ਸੁੱਟ ਪਹਿਲਾਂ ਯਾਰ।
ਆ ਬੀੜੀ ਸੁੱਟ।
ਉਹ ਬੀੜੀ ਤੋਂ ਬਿਨਾ ਮੇਰਾ ਪ੍ਰੈਸ਼ਰ
ਯਾਰ ਤੂੰ ਤੂੰ ਮਰ ਗਿਆ ਤਾਂ ਫੇਰ ਆ ਗਿਆ ਜੀ।
ਉਹ ਭਾਜੀ ਤੁਹਾਨੂੰ ਰੱਬ ਦਾ ਵਾਸਤਾ, ਮੈਨੂੰ ਅੰਦਰ ਜਾਣ ਦਿਓ।
ਉਹ ਯਾਰ ਮੈਂ ਡੱਕ ਮਾਰੀ ਹੁਣ ਕੀ
ਉਹ ਨਹੀਂ ਡੱਕੀ ਜਾਣੀ ਭਰਾ,
ਆ ਯਾਰ ਤੂੰ ਨੂੰ ਥੁੱਕ ਲਾ, ਆਪਣਾ ਥੁੱਕ ਦੇ ਮੈਂ।
ਉਹ ਤੂੰ ਆਪੇ ਲਾ ਦੇ ਯਾਰ।
ਆਪਣਾ ਲਾਈਦਾ ਨਾ।
ਆਪਣੇ
ਨਹੀਂ ਤੇ ਅੱਡੀ ਤੇ ਬਹਿ ਜਾ, ਫਿਰ ਵੀ ਬਗੈਰ ਗੱਲ ਬਣ ਜਾਂਦੀ ਮੈਂ ਸੁਣਿਆ।
ਯਾਰ ਤੁਸੀਂ ਕੀ ਕਰਦੇ ਜੇ ਭਾ?
ਉਹ ਯਾਰ ਉਹਦਾ ਮੈਂ ਸਿਆਪਾ ਪਿਆ ਵਾ ਤੇ ਪ੍ਰੈਸ਼ਰ ਪਿਆ ਉੱਥੇ, ਤੈਨੂੰ ਮੈਂ ਈ ਰਿਕਸ਼ੇ ਤੇ ਲੈ ਜਾਂਦਾ ਵਾਂ।
ਉਹ ਭਰਾ ਕਿੰਨੇ ਪੈਸੇ ਲਏਗਾ? ਛੇਤੀ ਕਰ।
ਪੰਜਾਹ ਕੁ ਰੁਪਈਏ ਤੇ ਲੱਗਣਗੇ ਫਿਰ।
ਪੰਜਾਹ ਰੁਪਈਏ? ਓਏ ਪਟਾਕਾ ਤੇ ਮੈਨੂੰ ਸੌ ਚ ਪੈ ਜਾਣਾ ਵਾ।
ਵੇ ਮਾਰਨਾ ਤੇ ਹੁਣ ਪੈਣਾ ਹੀ ਆ ਬਾ।
ਮਾਰਨਾ ਤੇ ਜਿਹੜਾ ਹੈ ਹੀ ਪਟਾਕਾ ਭਾਜੀ, ਉਹਨੇ ਪੈਣਾ ਹੀ ਪੈਣਾ।
ਇੱਥੇ ਕੋ
ਖਾ ਇੱਥੇ ਖਲੋ ਖਲੋ ਛੱਡ। ਬਾਪੂ ਨੂੰ ਡੀਕ, ਬਾਪੂ ਆਉਣ ਵਾਲਾ। ਬਾਪੂ ਆ ਜਾ, ਕਿ ਤੂੰ ਉੱਥੇ ਪੱਥਰ ਡੈ ਪਿਆ ਵਾ।
ਬਣੀ ਪਾਪਾ ਗੱਲ?
ਨਹੀਂ ਯਾਰ, ਹੁਣ ਮਜ਼ਾ ਨਹੀਂ ਆਇਆ।
ਇਹ ਕਿਹੜੀ ਚੀਜ਼ ਦੇ ਮਜ਼ੇ ਲੈਣ ਡਿਆ?
ਆ ਚੁੱਕ ਫਿਰ, ਖਾ ਸੋਡਾ।
ਅੱਜ ਕੋਈ ਆਫਰ ਚੱਲਣ?
ਸੋਡਾ ਵੀ ਰੱਖਿਆ।
ਸੋਡਾ ਵੀ ਰੱਖਿਆ ਤੁਸੀਂ?
ਉਹ ਯਾਰ ਆਫਰ ਨਹੀਂ ਚੱਲਣ ਡਿਆ, ਸੋਡਾ ਰੱਖਿਆ ਵਾ, ਜਿਹਦਾ ਨਾਂ ਗੱਲ ਬਣੇ ਉਹਨੂੰ ਆਪਾਂ ਕਰਾ ਕੇ ਕੰਮ ਭਜਾਈਦਾ ਵਾ।
ਸੋਡਾ ਦੇ ਲਿਆ।
ਹਾਂ।
ਸੀਟੀ ਵੀ ਰੱਖੀ ਆ।
ਭਾਜੀ ਕਿਸੇ ਨੂੰ ਫਿਰ ਸੀਟੀ ਮਾਰ ਕੇ ਕਰਾਉਣਾ ਪੈਂਦਾ।
ਯਾਰ ਮੈਨੂੰ ਆ ਗਿਆ ਹੀ, ਮੈਂ ਕਰਕੇ ਆਇਆ, ਹੁਣ ਪੈਸੇ ਤੇ ਦੇਣੇ ਹੀ ਆ। ਮੈਂ ਆ ਗਿਆ।
ਤੇ ਵੀਹ ਬਣ ਗਏ ਤੇਰੇ।
ਜੀ ਵੀ ਨਹੀਂ ਉਹਨੇ ਦੀ ਕਰ ਲੋ ਯਾਰ, ਇਹਦੀ ਮੈਂਬਰਸ਼ਿਪ ਨਹੀਂ ਮਿਲਦੀ?
ਜਾ ਜਾ ਬਾਬਾ, ਖਾ ਯਾਰ ਸੋਡਾ ਥੋੜਾ ਜਿਹਾ।
ਮੈਂ ਜਾਵਾਂ ਹੁਣ?
ਨਹੀਂ ਜਾਣਾ ਤੂੰ ਕਿਤੇ, ਪੈਸੇ ਦੇ।
ਪੈਸੇ ਦੇਣੇ ਉਹ ਜਿੰਨੀ ਅੰਦਰ ਬੋ ਹੁੰਦੀ, ਪੈਸੇ ਤੇ ਤੇਰੇ ਵੱਲੋਂ ਬਣਦੇ ਆ।
ਉਹ ਯਾਰ ਤੂੰ ਸੋਡਾ ਖਾ, ਮੰਨ ਗੱਲ, ਪੈਸੇ ਦੇ ਮੈਨੂੰ। ਵੇਖ ਗੱਲਬਾਤ ਕਿੱਧਰ ਨੂੰ ਬਣਦੀ, ਦਸ ਮਿੰਟ ਬਹਿ ਇੱਥੇ ਭਰਾ ਲਾ ਕੇ ਵੇਖੀ। ਉਹ ਗੱਲਾਂ ਹੀ ਯਾਰ।
ਤੇਰਾ ਫਿਰ ਫਿਰ ਵਿਆਹ ਸ਼ਾਦੀਆਂ 'ਚ ਵੀ ਸੀਜ਼ਨ ਨਹੀਂ ਹੋਣਾ।
ਆ ਸੀਜ਼ਨ ਆਪਣਾ ਸੀਜ਼ਨ ਹੀ ਹੁੰਦਾ ਆ। ਹੋ ਗਿਆ?
ਹੋ ਗਿਆ ਯਾਰ।
ਆ ਕੀ ਕਰ ਆਇਆ ਵਾ?
ਓਏ ਯਾਰ, ਪਹਿਲਾਂ ਮੈਂ ਸੁਸੂ ਕੀਤਾ ਵਾ, ਬਾਅਦ ਚੋਂ ਤੁਹਾਡੀ ਫਲੈਸ਼ ਨੇ ਮੇਰੇ ਤੇ ਕੀਤਾ ਵਾ। ਉਹ ਕੁੰਡੀ ਠੀਕ ਕਰਾ ਲਓ, ਉਹ ਐ ਨੂੰ ਵੱਜਦੀ ਆ ਯਾਰ। ਪੈਸੇ ਤੂੰ ਮੂੰਹ ਅੜਦਾ ਵਾ ਬਾਅਦ ਚੋਂ।
ਕਰਾ ਲਾਂਗੇ ਯਾਰ, ਕਰਾ ਲਾਂਗੇ ਭਾ, ਮੈਂ ਹੁਣੇ ਫੋਨ ਕਰ ਦਿੰਦਾ ਪਲੰਬਰ ਨੂੰ।
ਤੈਨੂੰ ਮਜ਼ਾ ਆਇਆ?
ਮੈਨੂੰ ਮਜ਼ਾ ਕੀ ਆਇਆ ਵਾ ਯਾਰ, ਪਿਸ਼ਾਬ ਕਾਹਦਾ ਕੀਤਾ? ਐ ਲੱਗਣ ਡਿਆ ਕੋਈ ਖੂਨ ਕਰਕੇ ਆਏ ਆ ਅੰਦਰ। ਇਹ ਪੈਸੇ ਪਤਾ ਨਹੀਂ ਕਿਹੜੀ ਸਜ਼ਾ ਦੇਈ ਜਾਣ ਡਿਆ ਨੂੰ।
ਇਹੋ ਕੰਮ ਹੁੰਦਾ ਜਿਹੜਾ ਟੈਨਸ਼ਨ ਫ੍ਰੀ ਕਰਨਾ ਹੁੰਦਾ, ਇਹਨੇ ਵੱਖਰੀ ਟੈਨਸ਼ਨ ਪਾਈ ਹੁੰਦੀ।
ਇਹਦੇ ਨਾਲੋਂ ਜ਼ਿਆਦਾ ਮਜ਼ਾ ਤੇ ਉੱਥੇ ਹੁੰਦਾ ਮੂਤਨ ਦਾ ਜਿੱਥੇ ਲਿਖਿਆ ਹੁੰਦਾ ਕੁੱਤੇ ਕੇ ਪੂਤ ਯਹਾਂ ਮਤ ਮੂਤ।
ਓਏ ਮੇਰੀ ਗੱਲ ਸੁਣ ਲੈ, ਮੈਂ ਚੁਕਾ ਦੇਣਾ ਤੁਹਾਨੂੰ ਇੱਥੋਂ। ਇਹ ਕਿੱਦਾਂ ਦਾ ਤੂੰ?
ਹੁਣ ਕੀ ਲੱਭਣਾ ਵਾ?
ਪੈਸੇ ਦੋ ਯਾਰ ਮੈਨੂੰ।
ਪੈਸੇ
ਪੈਸੇ ਨੀ ਯਾਰ ਕੋਈ ਤੇ ਕੋਈ ਜਨਰੇਟਰ ਲੈ ਕੇ ਗਏ ਆ ਇੱਥੋਂ।
ਆ ਆ ਲੈ, ਕਰ ਲਾ, ਫੋਨ ਕਰ ਲਾ,
ਫੋਨ ਨਹੀਂ ਪੁੱਤ ਓਏ। ਹੈਲੋ, ਆ ਕਾਕਾ ਦਸ ਕੁ ਰੁਪਏ ਗੂਗਲ ਪੇ ਕਰੀ ਯਾਰ, ਮੈਂ ਅੱਜ ਲੈ ਕੇ ਜਾਣਾ ਭਾਈ ਨੇ ਬਿਠਾ ਲਿਆ ਮੈਨੂੰ, ਜਲਦੀ ਕਰੀ, ਬੜਾ ਔਖਾ ਕੰਮ।
ਮੰਗਾ ਲਾ ਪੈਸੇ।
ਮੇਰੇ ਲਈ ਕੀ ਕਰਾ ਲਾਂ ਅੰਦਰ?
ਭਾਈ ਯਾਰ।
ਤੇਰੇ ਕਿਉਂ ਕਰਾਵਾਂ ਮੈਂ?
ਕੈਸ਼ ਦੇ ਦੂੰਗਾ ਤੈਨੂੰ ਮੈਂ ਕੋਈ।
ਹਾਂਜੀ, ਹੋ ਗਿਆ ਕੰਮ। ਕਿਆ ਬਾਤ ਆ, ਫਰੈਸ਼ ਲੱਗਣ ਦੇ ਭਾਜੀ ਹੁਣੀ ਪੂਰੇ। ਆ ਵੇਖੋ ਭਾਜੀ, ਫਰੈਸ਼ ਲੱਗਣ ਦੇ ਭਾਜੀ ਹੁਣੀ।
ਜ਼ੋਰ ਜ਼ਿਆਦਾ ਲਾ ਲਿਆ ਸੀ, ਤੇਰੇ ਵਾਲ ਹੀ ਉੱਡ ਗਏ ਆ। ਹੈਂ?
ਹੋਰ ਯਾਰ।
ਇਹ ਡੇਲੀ ਡੇਲੀ ਵਾਲਾ ਉਹ ਭਾਈ ਸਪਾਂਸਰ ਰੱਖੇ ਆ ਭਾਜੀ।
ਤੇਰੀ ਓਏ ਬੁੱਲਾ ਆ ਗਿਆ ਜੀ ਬੁੱਲਾ।
ਉਹ ਯਾਰ ਨਹੀਂ, ਉਹਨਾਂ ਜਾਣਾ ਵਾ ਭਾਜੀ ਹੁਣ ਅੰਦਰ। ਆ ਲਓ ਭਾਜੀ, ਵੇਟ ਕਰਾਓ।
ਕਿਉਂ ਵੇਟ ਕਰਕੇ ਜਾਣਾ ਪੈਂਦਾ ਵਾ?
ਭਰਾ, ਮਸ਼ੀਨਾਂ ਦੀ ਕੰਪੈਸਿਟੀ ਆ ਅੰਦਰ, ਸੀਟਾਂ ਦੀ ਕਪੈਸਿਟੀ ਆ ਕੋਈ।
ਇਹਨਾਂ ਸਾਰਿਆਂ ਦੇ ਵੇਟ ਹੋਏ ਆ।
ਇਹਨਾਂ ਦਾ ਭਾਰੀ ਕੋਈ ਨਹੀਂ ਗਾ। ਫੜ
ਯਾਰ ਕਿੱਦਾਂ ਦੀ ਗੱਲਾਂ ਕਰਨ ਡਿਆ ਤੂੰ?
ਹਲੋ ਭਾਜੀ ਵੇਟ।
ਵੇਟ ਕਰ ਤੇ ਲੇਖ ਨਾਲ ਇਹਦਾ ਕਿੰਨਾ।
ਇਹ ਭਾਜੀ ਤੁਹਾਡਾ ਪਹਿਲਾਂ ਭਰੀ, ਉਹ ਯਾਰ ਕੰਡਾ ਤੋੜਨਾ ਤੂੰ ਯਾਰ। ਇਹ ਪਹਿਲਾਂ ਭਰੀ ਗੱਡੀ ਦਾ ਕੰਡਾ ਹੋਣਾ ਵਾ ਤੁਹਾਡਾ, ਫਿਰ ਖਾਲੀ ਦਾ ਵੀ ਹੋਣਾ ਆਣ ਕੇ।
ਹਾਂ, ਫੜ ਫੜ, ਕਿੰਨਾ ਹੋਇਆ ਵਾ ਵੀਰ ਦਾ?
ਯਾਰ ਕਿੱਦਾਂ ਦੀਆਂ ਗੱਲਾਂ ਕਰਨ ਡਿਆ ਤੂੰ?
ਉਹ ਯਾਰ ਗੱਡੀ ਤੇਰੀ ਵੱਡੀ।
ਨੜਿਨਵੇਂ।
ਨੜਿਨਵੇਂ।
ਨੜਿਨਵੇਂ ਨਹੀਂ, ਨੜਿਨਵੇਂ ਨਹੀਂ, ਉਹ ਇੱਕ ਸੌ ਨੜਿਨਵੇਂ ਹੀ ਓ।
ਝੂਠ ਬੋਲਿਆ ਹੀ ਬੋਲਿਆ ਨਹੀਂ ਭਾਈ, ਤੁਹਾਡੀ ਨਹੀਂ ਗੱਲ ਬਣੀ।
ਸੌ
ਉਹ ਨੜਿਨਵੇਂ ਯਾਰ, ਉਹ ਨੜਿਨਵੇਂ ਆ
ਫਲੱਸ਼ ਤੋੜਨੀ ਅੰਦਰ ਵੀਰ।
ਯਾਰ ਤੂੰ ਵੀਰ ਜੀ।
ਯਾਰ, ਫੇਰ ਝੂਠ ਆਹ ਦੱਸਣ ਡਿਆ, ਕਹਿੰਦਾ ਨੜਿਨਵੇਂ ਆ।
ਨਹੀਂ ਯਾਰ, ਇੱਕ ਸੌ ਨੜਿਨਵੇਂ ਆ ਭਰਾ, ਤੇਰਾ ਨਹੀਂ ਗੱਲ ਬਣਨੀ, ਤੂੰ ਉੱਠ ਜਾ ਬਾਪੂ ਨੂੰ ਲੱਭ।
ਤੇ ਮੈਂ ਕਿੱਥੇ ਜਾਣਾ ਵਾ?
ਇਹ ਪੱਧਰੇ ਬਹਿ ਜਾ ਕੇ ਮੇਰਾ ਵੀਰ।
ਜਾ ਕੇ ਨਾ ਵਟਾਂ ਵਟਾਂ ਤੇ ਬਹਿ ਜਾ ਕੇ।
ਨਹੀਂ ਤੇ ਉੱਥੇ ਲੈਣਾ ਹੈਗੀਆਂ ਹੀ ਉੱਥੇ।
ਵੱਟਾਂ।
ਉਹ ਭਰਾ ਮੈਂ ਬੜਾ ਤੰਗ, ਰਮਾਨ ਨਾਲ ਬਹਿ ਜਾ, ਮੈਂ ਆਪੇ ਕਰ ਲਾਂਗਾ ਕੋਈ ਔਖਾ ਸੌਖਾ ਕੰਮ।
ਨਹੀਂ ਨਹੀਂ, ਉਹ ਪਾ ਦੱਸ ਇਹਨੂੰ।
ਮੈਂ ਨਹੀਂ ਸੀਟ ਤੋੜਦਾ।
ਉਹ ਯਾਰ ਨਹੀਂ ਗੱਲ ਬਣਨੀ ਪਾਪਾ, ਤੂੰ ਫਲੱਸ਼ ਤੋੜਨੀ।
ਬੰਨੀ ਕਿਉਂ ਨੀ ਯਾਰ, ਹੱਦ ਕਰਨ ਡਿਆ ਤੂੰ। ਬਾਕੀ ਲੋਕਾਂ ਨੇ ਲਿਖਿਆ ਮਰਦਾਂ ਵਾਸਤੇ, ਅਸੀਂ ਮਰਦ ਨਹੀਂ ਆ।
ਉਹ ਯਾਰ ਸਾਨੂੰ ਛਤਰੀ ਫੜਾ ਦੋ ਯਾਰ ਕੋਈ, ਤੂੰ ਤੇ ਥੁੱਕ ਥੁੱਕ ਕੇ ਉਹ ਗੱਲ ਕਰਤੀ।
ਯਾਰ ਭਾਜੀ, ਵਨ ਟੂ ਵਨ ਕਹਿੰਦੇ, ਦੋ ਕੁ ਥੋੜਾ ਬਹੁਤਾ ਪੈਣਾ ਹੀ ਆ।
ਹੱਥ ਚੜੀ ਏ, ਹੱਥ ਚੜੀ ਜਾਣ ਡਿਆ ਯਾਰ ਸਾਡੇ ਤੇ।
ਯਾਰ, ਕਿੰਨੇ ਪੈਸੇ ਕਿੰਨੇ ਲੈਣਾ ਤੂੰ?
ਭਾਜੀ, ਪੈਸੇ ਜੇ ਤੁਹਾਡੇ ਵੈਸੇ ਜੇ ਤੁਸੀਂ ਬਹਿਣਾ ਵਾ, ਜੇ ਬਹੁਤੇ ਔਖੇ ਜੇ ਤੇ ਸੱਤਰ ਰੁਪਏ ਦੇ ਦਿਓ, ਮੈਂ ਬਾਲ ਦਿੰਦਾ।
ਉਹ ਤੂੰ ਮੇਰੇ ਕੋਲ ਸੌ ਲਈ, ਮੈਨੂੰ ਘੱਲ।
ਚੱਲ ਜਾ ਫਿਰ, ਜਾ ਜਾ ਉੱਠ ਕੇ।
ਓਏ, ਇਹਨੇ ਤੇਰਾ ਪੰਜ ਸੌ ਦਾ ਨੁਕਸਾਨ ਕਰ ਦੇਣਾ ਈ।
ਆਹੋ ਯਾਰ, ਤੈਨੂੰ ਬਹੁਤਾ ਪਤਾ ਬਜ਼ੁਰਗਾਂ, ਤੂੰ ਚੱਜ ਨਾਲ ਗੱਲ ਕਰ ਕੋਈ, ਮੈਂ ਕਿੰਨਾ ਤੰਗ ਵਾਂ।
ਜੈਗੁਆਰ ਦੀਆਂ ਫਲੱਸ਼ਾਂ ਹੁੰਦੀਆਂ ਨਾ, ਕੁਇੰਟਲ ਦੀ ਕਪੈਸਿਟੀ ਹੁੰਦੀ ਉਹਨਾਂ ਦੀ।
ਹਾਂ।
ਓਏ, ਇਹਦੇ ਲਈ ਚਾਰ ਇੰਚੀ ਪਰਦੇ ਕਰ ਲਾ ਦੋ।
ਨਹੀਂ ਤੇ ਕਿ- ਨਹੀਂ ਤੇ ਕਿਰਪੈਨ ਦਾ ਟਾਇਰ ਲੱਭੋ ਇਹਦੇ ਲਈ।
ਭਾਜੀ, ਮੇਰੀ ਗੱਲ ਸੁਣੋ, ਮੈਂ ਬਹਿਣ ਨਹੀਂ ਜੇ ਜਾਣਾ, ਮੇਰਾ ਨੁਕਸਾਨ ਹੋ ਜਾਣਾ ਭਾਜੀ।
ਉਹ ਕਾਹਦਾ ਤੇਰਾ ਨੁਕਸਾਨ ਹੋ ਜਾਣਾ?
ਜੇ ਨਹੀਂ ਬਹਿਣ ਦੇਣਾ।
ਅੱਛਾ, ਜੇ ਤੂੰ ਨਹੀਂ ਮੈਂ ਦੇਣਾ, ਮੈਂ ਤੈਨੂੰ ਦੱਸਣਾ ਕੀ ਕਰਨਾ ਵਾ।
ਕੀ ਕਰ ਲੇਗਾ?
ਮੈਂ ਤੈਨੂੰ ਦੱਸਣਾ ਕੀ ਕਰਨਾ ਵਾ।
ਉਹ ਤੂੰ ਸਭ ਕੁਛ ਕਰੀ, ਹੱਥ ਤੇ ਨਾ ਕੁਛ ਕਰੀ।
ਭਾਈ, ਮੈਨੂੰ ਲੱਗਦਾ
ਉਹ ਤੇਰੇ ਤੇ ਕੁਝ ਨਹੀਂ ਕਰਦਾ, ਇੱਥੇ ਕਰਨ ਲੱਗਾ। ਚਲੋ ਆਜ ਕਰੀਏ ਤੁਸੀਂ। ਓਏ ਓਏ ਓਏ।
ਸਭ ਕੁਝ ਰਹਿ ਗਏ।
ਮੂੰਹ ਤੇ ਹੀ ਗਏ।
ਮੇਰੀ ਸੁਣੋ ਗੱਲ ਸ਼ੇਰੋ, ਇਹ ਵੀਡੀਓ ਸਿਰਫ ਹਸਾਉਣ ਲਈ ਆ ਤੇ ਕੋਈ ਦਿਲ ਤੇ ਨਾ ਲਾਇਓ ਭਰਾ।
ਹਾਂ। ਬਿਲਕੁਲ।
ਸਿਰਫ ਹੱਸੋ, ਖੁਸ਼ ਰਹੋ ਤੇ ਖੁਸ਼ ਰਹਿਣ ਦਿਓ।
ਰਹਿਣ ਦੋ।
ਖੁਸ਼ ਹੀ ਰਿਹਾ ਕਰੋ ਯਾਰ, ਕੱਖ ਨਹੀਂ ਲੈ ਜਾਣਾ ਇੱਥੋਂ।
ਇਹ ਗੱਲ ਵਾਕਿਆ ਬੰਦੇ ਓਏ।
ਲਾਈਕ, ਸ਼ੇਅਰ ਤੇ ਕਮੈਂਟ ਵੀ ਕਰ ਦਿਓ।
ਹਾਂਜੀ।
ਓਏ ਯਾਰ, ਮੈਂ ਤਾਂ
ਅੱਛਾ ਯਾਰ, ਵਧੀਆ ਗੱਲ।
ਵਧੀਆ ਗੱਲ ਵਾਕਿਆ।
ਖੁਸ਼ ਰਹੋ, ਖੁਸ਼ ਰਹਿ।
ਖੁਸ਼ ਰਹਿਣ ਦੋ।
ਐ ਵੀ ਭਜਦਿਆਂ ਚ ਦੀਏ ਤੇ ਉਹ ਕਿਉਂ ਐਵੇਂ
ਸਾਡੀ ਇੱਥੇ ਰਹਿ ਜਾਣੀ ਬਥੇਰੀ, ਇੱਥੇ ਰਹਿ ਜਾਣੀ ਵਾਕਈ।
ਰਹਿ ਜਾਣੀ ਆ। ਗੱਲ ਕੰਮ ਹੋਈ ਆ, ਜਿਹੜਾ ਹੱਸ ਖੇਡ ਕੇ ਟਾਈਮ ਲੰਘ ਜਾਂਦਾ ਨਾ, ਉਹ
ਹਾਂ।
ਉਹਦੇ ਨਾਲ ਬਿਲਕੁਲ ਐਵੇਂ ਹੀ।
ਜਾਂ ਵਧੀਆ ਟਾਈਮ ਕੋਈ ਨਹੀਂ। ਨਹੀਂ ਤੇ ਉਹ ਕੀ ਕਹਿੰਦਾ ਸੀ, ਗਲਤੀ ਬਾਹਰ ਆਇਆ, ਅੰਦਰ ਪੱਥਰ ਲੱਗ ਗਿਆ। ਮੈਨੂੰ ਗੱਲ ਦੀ ਬਾਅਦ ਚ ਸਮਝ ਲੱਗੀ ਯਾਰ।
ਮੈਨੂੰ ਤਾਂ ਪਟਾਕੇ
ਪੱਥਰਾ ਜਿਹੜਾ ਹੁੰਦਾ ਨਾ, ਉਹ ਮਾਈਆਂ ਮੰਜਾ ਦਾ ਉਹ ਗੋਹਾ ਪੱਥਦੀਆਂ ਨੇ।
ਗੋਹਾ ਪੱਥਦੀਆਂ। ਪਾਥੀਆਂ।
ਹਜੇ ਵੀ ਪੱਥਦੀਆਂ ਨੇ।
ਬਾਅਦ ਚ ਮੈਂ ਕਿਹਾ ਪੱਥਰ ਲੱਗ ਗਿਆ, ਇਹ ਕਿਹੜੀ ਉਹਨੇ ਗੱਲ ਕਰਤੀ, ਅੰਦਰ ਪੱਥ ਰਿਹਾ ਵਾ।
ਨਹੀਂ, ਪਟਾਕਾ ਪੰਦਰਾਂ ਰੁਪਏ।
ਹਾਂ।
ਪਟਾਕਾ ਪੰਦਰਾਂ ਰੁਪਏ ਭਾਈ।
ਪੰਦਰਾਂ ਰੁਪਏ ਤੇ ਪਟਾਕਾ ਪੰਦਰਾਂ ਰੁਪਏ।
ਨਹੀਂ ਭਾਈ।
ਤੇ ਜੇ ਕਿਸੇ ਨੇ ਬੰਬ ਚਲਾਣੇ ਹੋਣ ਜਾ ਕੇ, ਫਿਰ ਰੇਟ ਵੱਧ ਜਾਏਗਾ।
ਉਹਨੇ ਇੱਕ ਆਇਆ ਨਹੀਂ, ਉਹ ਮੋਟਾ ਜਿਹੜਾ ਆਇਆ ਸੀਗਾ, ਉਹ ਕਹਿੰਦਾ ਇੱਕ ਸੌ ਨੜਿੰਨਵੇਂ, ਕਹਿੰਦਾ ਸੱਤਰ ਰੁਪਏ ਲੱਗਣਗੇ ਭਾਈ।
ਸੱਤਰ ਰੁਪਏ।
ਕਹਿੰਦਾ ਸੱਤਰ ਰੁਪਏ ਲੱਗਣਗੇ ਕਹਿੰਦਾ।
ਅੱਛਾ, ਇਹ ਬੜਾ ਕੰਮ ਆ, ਅਗਰ ਲਾਹੌਰ ਸਾਈਡ ਤੇ ਤੁਸੀਂ ਚਲੇ ਜਾਂਦੇ ਹੋ ਨਾ।
ਲਾਹੌਰ ਕੀ, ਇੱਥੇ ਵੀ ਆਪਣੇ ਸ਼ਹਿਰ ਦੇ ਵਿੱਚ ਐਵੇਂ ਹੀ ਹੈ।
ਨਹੀਂ।
ਇਹ ਤੇ ਚਲੋ ਇੱਕ ਛੋਟਾ ਸਿਟੀ, ਸਮਾਲ ਸਿਟੀ ਆ।
ਹਾਂ।
ਲਾਹੌਰ ਸਿਟੀ ਤੁਸੀਂ ਚਲੇ ਜਾਂਦੇ ਹੋ ਨਾ, ਤੇ ਪਹਿਲੇ ਬੜਾ ਲੋਕ, ਕਿਉਂਕਿ ਉੱਥੇ ਲੋਕ ਆਉਂਦੇ ਨੇ ਦੂਸਰੇ ਸ਼ਹਿਰਾਂ ਦੇ ਵਿੱਚੋਂ, ਇਕੱਠੇ ਹੁੰਦੇ ਨੇ, ਕੰਮ ਸ਼ੰਮ ਕਰਦੇ ਨੇ, ਤੇ ਉਹ ਏਡੀ ਵੇਲ ਨਹੀਂ ਹੈਗੀ। ਤੇ ਹੁਣ ਤੇ ਬੜਾ ਉਹਨਾਂ ਨੇ ਵਾਸ਼ਰੂਮ ਜਿਹੜੇ ਬਣਾ ਦਿੱਤੇ ਨੇ, ਜਗ੍ਹਾ ਜਗ੍ਹਾ ਤੇ ਪੁਆਇੰਟ ਬਣਾ ਦਿੱਤੇ ਨੇ, ਤੇ ਉੱਥੇ ਤੁਸੀਂ ਚਲੇ ਜਾਂਦੇ ਹੋ ਨਾ ਤੇ ਵੇਲ ਨਹੀਂ ਹੈ, ਟਾਈਮ ਨਹੀਂ ਹੁੰਦਾ ਕਿ ਇੰਨਾ ਕੁ ਬਿਜ਼ੀ ਚੱਲ ਰਿਹਾ ਹੁੰਦਾ ਵਾ ਕਿ ਇਹ ਕੰਮ ਬੜਾ ਅੱਛਾ। ਪਹਿਲੇ ਲੋਕ ਕੰਧਾਂ ਲੱਭਦੇ ਸੀ, ਜਗ੍ਹਾ ਲੱਭਦੇ ਸੀ, ਉੱਥੇ ਗੰਦ ਕਰ ਲਿਆ, ਉੱਥੇ ਗੰਦ ਮਾਰ ਲਿਆ, ਲੇਕਿਨ ਇਹ ਬੜਾ ਇੱਕ ਅੱਛਾ ਵਰਕ ਹੈ ਕਿ ਜਿਹਦੇ 'ਚ ਕੀ ਸਾਫ਼ ਸੁਥਰਾ ਹੋ ਜਾਂਦਾ ਵਾ ਬੰਦਾ, ਠੀਕ ਹੈ ਨਾ?
ਨਹੀਂ ਮਸੀਹ ਜੀ, ਆਪਾਂ ਜਿਵੇਂ ਕਿ ਗਏ ਨੀ ਆ ਉਧਰ ਨਾਰਵੇ ਸਾਈਡ ਤੇ, ਲਾਹੌਰ ਦੇ ਕੋਲ ਜੇ ਪਹੁੰਚੇ ਆ।
ਹਾਂਜੀ ਹਾਂਜੀ ਉੱਥੇ।
ਮੈਂ ਮੇਰਾ ਕਜ਼ਨ ਚਲੇ ਗਿਆ ਇੱਕ।
ਹੈਂ?
ਉਹ ਉਸਮਾਨ ਨੀ ਆਪਣਾ ਕਜ਼ਨ?
ਹਾਂ, ਮਾਨੀ।
ਮਾਨਾ ਬਦਮਾਸ਼ ਏ।
ਆਹੋ।
ਅਹ ਉੱਥੇ ਕੀ ਨਾਮ ਹੈ, ਉਹ ਕਾਰਡ ਸਿਸਟਮ ਸੀ।
ਅੱਛਾ।
ਸਕੈਨ, ਉਹ ਕਾਰਡ ਦੇ ਕੇ ਸਕੈਨ ਹੁੰਦਾ ਸੀ ਕਿ ਗ- ਫਿਰ ਕੀ ਨਾਮ ਦਵਾ ਖੋਲਦਾ ਸੀ ਕੀ ਨਾਮ।
ਅੱਛਾ।
ਭਈ ਉਹਨੇ ਉੱਥੇ ਹੀ ਚੂਨਾ ਲਾ ਦਿੱਤਾ ਉਹਨੂੰ। ਪਹਿਲੇ ਹੋ ਗਿਆ, ਮੈਂ ਬਾਹਰ ਖਲੋਤਾ ਵਾ।
ਉਹਨੇ ਬਾਹਰ ਕਾਰਡ ਬਣਾ ਲਿਆ।
ਫਿਰ ਮੈਂ ਗਿਆ ਤੇ ਮੈਂ ਉਹਨੇ ਭਾਈ ਕਹਿੰਦਾ ਪੈਸੇ ਕੱਢੋ, ਇੱਕ ਹੱਥ ਤੋਂ ਗਿਆ, ਵਾਪਸ ਹੀ ਨਹੀਂ ਆਇਆ।
ਅੱਛਾ, ਸਾਡੇ ਜੱਟਾਂ ਦੇ ਮੁੰਡੇ ਜਿਹੜੇ ਨੇ ਨਾ, ਚੂਨਾ ਲਾਉਣ ਚ ਮਾਸਟਰ ਨੇ, ਹੈ ਹਾਸੀਆਂ ਖੇਡੀਆਂ ਕਰਨ ਦੇ ਵਿੱਚ ਜਿਹੜਾ ਨਾ ਮਾਸਟਰ ਨੇ।
ਉੱਥੇ ਬੜੇ
ਇੱਥੇ ਸਪੈਸ਼ਲੀ ਜਿਹੜਾ ਨਾ ਸਾਡਾ ਪਾਕਿਸਤਾਨ, ਸਾਡੇ ਜੱਟਾਂ ਦੇ ਮੁੰਡਿਆਂ ਕੋਲ ਲੋਕ ਜਿਹੜੇ ਨੇ ਨਾ ਇੱਥੇ ਦੇ, ਉਹ ਸੈ ਕਿਨਾਰਾ ਹੀ ਵੱਟਦੇ ਨੇ ਕਿ ਭਾਈ ਅੱਥਰੇ ਨੇ, ਇਹ ਨਹੀਂ ਸਾਂਭੇ ਜਾਂਦੇ ਤੇ ਇਹਨਾਂ ਕੋਲ ਬਚੋ, ਜਿੰਨਾ ਹੋ ਸਕਦਾ ਇਹਨਾਂ ਨਾਲ ਬਚ ਕੇ ਰਹੋ।
ਹੂੰ। ਬਚੋ,
ਹੈ,
ਬਚ ਜਿੰਨਾ ਬਚ ਸਕਦੇ ਬਚੋ।
ਬ- ਬਚੋ, ਬਚੋ,
ਜਿੰਨਾ ਹੋ ਸਕਦਾ ਬਚੋ। ਆਹੋ।
ਬਚੋ ਭਾਈ ਬਚੋ।
ਇੱਕ ਦਿਨ ਮੈਂ ਨੇ ਕੀ ਕੀਤਾ, ਮੈਂ ਨਾ ਅੱਡੇ ਤੇ ਚਲਾ ਗਿਆ, ਉੱਤੇ ਲਿਖਿਆ ਛੋਟਾ ਕੰਮ ਪੰਜ ਰੁਪਏ, ਵੱਡਾ ਕੰਮ ਦਸ ਰੁਪਏ।
ਹਾਂ
ਮਸੇ ਇੱਕ ਘੰਟਾ ਲਾ ਕੇ ਆ ਗਿਆ।
ਹਾਂ
ਭਾਈ ਪਰੇਸ਼ਾਨ ਹੋ ਗਿਆ, ਜਦ ਬਾਹਰ ਨਿਕਲਿਆ ਇਹਦੇ ਹੱਥ ਫੜ ਕੇ ਲੈ ਗਿਆ, ਕਹਿੰਦਾ ਯਾਰ ਦਸ ਵੱਡਾ ਕੰਮ ਕੀਤਾ ਹੈ ਸਹੀ ਆ, ਤੇਰਾ ਦਸਾਂ ਦਾ ਕੰਮ ਹੈ।
ਹਾਂ।
ਤੀਹ ਚਾਲੀ ਮਿੰਟ ਦਾ ਕੰਮ ਕਰ ਰਿਹਾ ਸੀ
ਨਹੀਂ, ਉਹ ਰੇਟ ਫਿਕਸ ਹੁੰਦਾ ਵਾ, ਛੋਟਾ ਕਰ ਲਓ, ਵੱਡਾ ਕਰ ਲਓ, ਰੇਟ।
ਤੇ ਪਰ ਤੂੰ ਵੱਡਾ ਨਹੀਂ ਗਿਆ, ਤੂੰ ਵਾਹ ਵੱਡਾ ਕਰ ਦਿੱਤਾ।
ਆਹ, ਵੱਡਾ ਕਰ ਦਿੱਤਾ।
ਉਹ ਕਹਿੰਦਾ ਦਸਾਂ ਵਾਲੇ ਤੋਂ ਵੀ ਕੰਮ ਵੱਧ ਗਿਆ।
ਦੇਖੋ ਨਾ, ਜ- ਉੱਥੇ ਜ਼ਰੂਰਤ ਦੇ ਟਾਈਮ ਜਾਣਾ ਕਿੰਨੇ ਆ? ਜਿਹਦਾ ਕੰਮ ਨੱਕੇ ਤੇ ਆ, ਉਹਨੇ ਹੀ ਫਿਰ ਉੱਧਰ ਦਾ ਮੂੰਹ ਕਰਨਾ ਨਾ।
ਹਾਂ ਯਾਰ, ਉਹਦੀ ਗੱਲ ਸਹੀ ਆ, ਉਹਦੀ ਕੋਈ ਕੰਪੈਸਿਟੀ ਹੁੰਦੀ ਹੈ ਕਿ ਨਾ ਮਸ਼ੀਨਾਂ ਦੀ ਕਿ ਨਾ।
ਅੱਛਾ ਮਸੇਰ ਜੀ, ਤੁਸੀਂ ਵੀ ਸਿਗਰਟ ਪੀਂਦੇ ਹੋ।
ਹਾਂ।
ਉਹ ਮੈਨੂੰ ਬੀਰੇ ਬੀੜੇ ਦੀ ਗੱਲ ਤੋਂ ਯਾਦ ਆ ਗਿਆ। ਅਕਸਰ ਮੈਂ ਅਕਸਰੀਅਤ ਵੇਖੀ ਆ, ਲੋਕ ਜਿਹੜਾ ਨਾ ਵਾਸ਼ਰੂਮ ਸਿਗਰਟ ਲੈ ਕੇ ਜਾਂਦੇ
ਅੱਛਾ, ਉਹ
ਹਾਂ, ਅਕਸਰ ਵਾਪਸ ਵਾਸ਼ਰੂਮ ਬੈਠ ਪੀਂਦੇ ਹੁੰਦੇ ਨੇ
ਨੇ। ਕੀ ਚੱਕਰ?
ਤੂੰ ਗੱਲ ਪੁੱਛ ਲਈ ਆ, ਮੈਨੂੰ ਲੱਗਦਾ ਸੀ ਪੁੱਛ ਤੂੰ ਪੁੱਛੇਗਾ ਲਾਜ਼ਮੀ ਹੈ ਮੇਰੇ ਕੋਲੋਂ ਗੱਲ ਬੀੜੀ ਵਾਲੀ ਜਿਹੜੀ ਗੱਲ ਸੀ। ਮੇਰੀ ਵੀ ਆਦਤ ਆ ਕਿ ਮੈਨੂੰ
ਨਹੀਂ, ਮੈਂ ਤੇਰੀ ਗੱਲ ਨਹੀਂ ਕਰ ਰਿਹਾ, ਮੈਂ ਉਹ ਅਕਸਰ ਓਵਰਆਲ ਜਿਹੜੇ ਸਿਗਰਟ
ਅਕਸਰ ਵਾਕਈ। ਹਾਂ
ਉਹ ਜਿਨ੍ਹਾਂ ਨੂੰ ਪ੍ਰੋਪਰਲੀ ਆਦਤ ਆ ਨਾ, ਅਗਰ ਉਹ ਵਾਸ਼ਰੂਮ ਦੇ ਵਿੱਚ ਜਦੋਂ ਸਵੇਰ ਸਵੇਰ ਆਪਾਂ ਉੱਠਣਾ ਵਾ,
ਪੀਂਦੇ ਨੇ ਨਾ।
ਹਾਂ,
ਹਾਂ
ਉਹਨਾਂ ਨੇ ਵਾਸ਼ਰੂਮ ਜਾਣਾ ਵਾ ਤੇ ਅਗਰ ਉਹ ਸਿਗਰਟ ਨਹੀਂ ਨਾ ਲਾਣਗੇ, ਉਹਨਾਂ ਨੂੰ ਪ੍ਰੈਸ਼ਰ ਨਹੀਂ ਬਣਦਾ। ਇਹ ਹਕੀਕਤ ਆ, ਜਿਨ੍ਹਾਂ ਨੂੰ ਆਦਤ ਪਈ ਜਾਵੇ ਨਾ, ਉਹ ਜਿਸ ਤਰ੍ਹਾਂ ਜਿਸ ਤਰ੍ਹਾਂ ਸਿਗਰਟ ਦਾ ਧੂੰਆਂ ਅੰਦਰ ਜਾਏਗਾ, ਸੋ ਪ੍ਰੈਸ਼ਰ ਆਏਗਾ, ਉਹਨਾਂ ਦਾ ਪ੍ਰੈਸ਼ਰ ਅੰਦਰ ਬਣ ਜਾਂਦਾ ਵਾ।
ਉਹ ਕੀ ਚੱਕਰ? ਅੱਛਾ,
ਇਹ ਮੇਰੇ ਨਾਲ ਐਵੇਂ ਮੈਨੂੰ ਯਾਦ ਆ, ਸਾਡਾ ਬੇਲੀ ਬੇਲੀ ਹੁੰਦਾ ਸੀ ਮਲੇਸ਼ੀਆ 'ਚ, ਮੇਰਾ ਰੂਮਮੇਟ ਹੁੰਦਾ ਸੀ, ਹੈ ਪਾਕਿਸਤਾਨੀ ਸੀਗਾ, ਲੇਕਿਨ ਜਾਨ ਦਾ ਬੜਾ ਹੱਟਾ ਕੱਟਾ ਸੀ, ਲਾਹੌਰੀਆ ਸੀਗਾ। ਤੇ ਅਗਰ ਉਹਨੇ ਵਾਸ਼ਰੂਮ ਜਾਣਾ ਨਾ ਸਵੇਰੇ ਮਾਰਨਿੰਗ 'ਚ, ਤੇ ਉਹਨੇ ਆਪਣਾ ਸਿਗਰਟ ਲਾ ਕੇ ਫੇਰ ਹੀ ਇੰਟਰ ਕਰਨਾ ਵਾ। ਇੱਕ ਵਾਰੀ ਉਹ ਅਦਰਵਾਈਜ਼ ਸਿਗਰਟ ਕਦੀ ਉਹਨੇ ਕਿਸੇ ਕੋਲ ਸਿਗਰਟ ਨਹੀਂ ਮੰਗਿਆ, ਤੇ ਮੇਰੇ ਕੋਲ ਸੁਬਾਹ ਸੁਬਾਹ ਮੈਨੂੰ ਸੁੱਤੇ ਨੂੰ ਉਠਾ ਕੇ ਕਹਿੰਦਾ, ਯਾਰ ਇੱਕ ਸਿਗਰਟ ਦੇ। ਮੈਂ ਕਿਹਾ ਖੈਰ ਆ। ਕਹਿੰਦਾ, ਯਾਰ ਮੈਂ ਵਾਸ਼ਰੂਮ ਜਾਣਾ। ਮੈਂ ਕਿਹਾ ਇਹਦਾ ਕੀ ਰੌਲਾ ਵਾ? ਕਹਿੰਦਾ, ਯਾਰ ਵਿੱਕੀ, ਮੈਂ ਅਗਰ ਵਾਸ਼ਰੂਮ 'ਚ ਸਮੋਕ ਨਹੀਂ ਨਾ ਕਰਦਾ ਤੇ ਮੇਰਾ ਪ੍ਰੈਸ਼ਰ ਨਹੀਂ ਬਣਦਾ, ਮੈਨੂੰ ਪ੍ਰੈਸ਼ਰ ਆਉਂਦਾ ਹੀ ਨਹੀਂ।
ਪ੍ਰੈਸ਼ਰ ਹੁੰਦਾ ਹੀ ਨਹੀਂ।
ਠੀਕ ਆ? ਤੇ ਉਹ ਕਈਆਂ ਨੂੰ ਆਦਤ ਬਣ ਜਾਂਦੀ ਹੈ ਤੇ ਉਹ ਇਸ ਤਰ੍ਹਾਂ ਸਿਲਸਿਲਾ ਜਿਹੜਾ ਚੱਲਦਾ ਵਾ। ਬਾਕੀ ਅਗਰ ਕੈਂਡੀ ਭਾਜੀ ਦੀ ਗੱਲ ਕਰੀਏ ਤੇ
ਹੂੰ। ਓਏ ਯਾਰ, ਨੇ ਨਾ ਬੜੀ ਲੈਵਲ ਸੀ।
ਹਾਂ, ਉਹਨਾਂ ਨੇ ਵਧੀਆ ਗੱਲ ਕੀਤੀ। ਉਹਨਾਂ ਨੇ ਕਿਹਾ ਲਾਈਕ ਤੇ ਸ਼ੇਅਰ ਤੇ ਸਬਸਕ੍ਰਾਈਬ ਲਾਜ਼ਮੀ ਕਰੋ, ਤੇ ਸਿਰਫ ਸਾਡਾ ਕੰਮ ਹੈ ਤੁਹਾਨੂੰ ਹਸਾਉਣਾ,
ਇਹ ਆਪਣੇ ਚੈਨਲ ਵੀ ਕਰਨਾ ਹੈ। ਹਸਾਣਾ
ਹਸਾਣਾ ਹਸਾਣਾ ਨਹੀਂ, ਉਹ
ਦਿਲ ਤੇ ਲੈਣਾ, ਦਿਲ ਆਜ਼ਾਰੀ ਨਹੀਂ ਕਰਨੀ।
ਬਿਲਕੁਲ।
ਅਗਰ ਉਹ ਦੇਖ ਲਓ, ਉਹਨੇ ਐਕਸਕਿਊਜ਼ ਕੀਤਾ ਜਿਹੜਾ ਕਿ ਅਸੀਂ ਵੀ ਕਰ ਰਹੇ ਹਾਂ, ਠੀਕ ਆ, ਕਿ ਅਗਰ ਕਿਸੇ ਨੂੰ ਚੰਗੀ ਮਾੜੀ ਲੱਗਦੀ ਆ ਨਾ, ਉਹਦੇ ਵਾਸਤੇ ਮਾਜ਼ਰਤ ਆ, ਇਹ ਜਸਟ ਅਸੀਂ ਹਾਸੀਆਂ ਖੇਡੀਆਂ ਕਰ
ਹਾਂ, ਜਸਟ ਫॉर ਫਨ।
ਹਾਂ,
ਰਹੇ ਹਾਂ, ਠੀਕ ਆ? ਤੇ ਅਸੀਂ ਜਸਟ ਇੱਕ ਸਾਡੀ ਹਾਸੀਆਂ ਖੇਡੀਆਂ ਹੀ ਕਰ ਰਹੇ ਹਾਂ। ਤੇ ਬਾਕੀ ਮਿਲਦੇ ਹਾਂ ਤੁਹਾਨੂੰ ਸਾਰਿਆਂ ਨੂੰ ਅਗਲੀ ਵੀਡੀਓ 'ਚ। ਹੁਣ ਤੱਕ ਤੋਂ ਜਿਹੜਾ ਤੁਸੀਂ ਸਾਨੂੰ ਪਿਆਰ ਦਿੱਤਾ ਟਰੱਕ ਭਰ ਕੇ, ਉਹਦਾ ਸਾਰਿਆਂ ਦਾ ਦਿਲੋਂ ਸ਼ੁਕਰੀਆ। ਉਨੀ ਦੇਰ ਵਾਸਤੇ।
ਤੇ ਰੱਬ ਤੁਹਾਨੂੰ ਚੜ੍ਹਦੀ ਕਲਾ।
ਅੱਲਾਹ ਹਾਫਿਜ਼। ਰੱਬ ਸਭ ਨੂੰ ਚੜ੍ਹਦੀ ਕਲਾ ਚ ਰੱਖੇ।